ਹੁਸ਼ਿਆਰਪੁਰ ਦੇ ਵਿੱਚ 5 ਸਾਲਾ ਮਾਸੂਮ ਦੇ ਨਾਲ ਇੱਕ ਗੈਰ ਪੰਜਾਬੀ ਦੇ ਵੱਲੋਂ ਦਰਿੰਦਗੀ ਦਿਖਾਈ ਗਈ। ਉਸ ਤੋਂ ਬਾਅਦ ਲਗਾਤਾਰ ਇੱਕ ਨਾਰਾ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਕਿ ਪ੍ਰਵਾਸੀ ਭਜਾਓ, ਪੰਜਾਬ ਬਚਾਓ। ਲਗਾਤਾਰ ਪੰਜਾਬੀਆਂ ਦੇ ਵੱਲੋਂ ਪ੍ਰਵਾਸੀਆਂ ਦਾ ਵਿਰੋਧ ਕੀਤਾ ਜਾ ਰਿਹਾ ਹੈ ਕਿ ਹੁਣ ਇਹਨਾਂ ਨੂੰ ਪੰਜਾਬ ਚੋਂ ਕੱਢਿਆ ਜਾਵੇ ਤਾਂ ਜੋ ਪੰਜਾਬ ਦੇ ਬੱਚੇ ਜਿਹੜੇ ਨੇ ਉਹ ਸੁਰੱਖਿਅਤ ਮਹਿਸੂਸ ਕਰਨ। ਇਸੇ ਵਿਚਾਲੇ ਹੁਣ ਕਮਿਊਨਿਸਟ ਪਾਰਟੀ ਜਿਹੜੀ ਹੈ, ਭਾਰਤੀ ਕਮਿਊਨਿਸਟ ਪਾਰਟੀ, ਉਹਨਾਂ ਦੇ ਆਗੂਆਂ ਨੇ ਪ੍ਰਵਾਸੀਆਂ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਹੈ। ਪ੍ਰਵਾਸੀਆਂ ਦੇ ਹੱਕ ਦੇ ਵਿੱਚ ਖੜ੍ਹ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਪੰਜਾਬੀ ਵਿਦੇਸ਼ਾਂ ਦੇ ਵਿੱਚ ਰਹਿੰਦੇ ਨੇ, ਜੇਕਰ ਉਹ ਵੀ ਦੇਸ਼ ਜਿਹੜੇ ਨੇ ਪੰਜਾਬੀਆਂ ਨੂੰ ਬਾਹਰ ਕੱਢਣ ਤੇ ਕਿਹੋ ਜਿਹਾ ਲੱਗੇਗਾ। ਸੋ ਜਿਹੜੇ ਪ੍ਰਵਾਸੀ ਨੇ ਉਹ ਪੰਜਾਬ ਦੇ ਵਿੱਚ ਬਹੁਤ ਸਾਰਾ ਕੰਮ ਕਰਦੇ ਨੇ, ਬਹੁਤ ਲੇਬਰ ਜਿਹੜੀ ਹੈ ਉਹ ਪ੍ਰਵਾਸੀ ਹੀ ਹੈ। ਇਸ ਕਰਕੇ ਉਹਨਾਂ ਨੂੰ ਅਜਿਹਾ ਜਿਹੜਾ ਵਿਰੋਧ ਹੈ ਇਹ ਦੇਸ਼ ਵਿਰੋਧੀ ਤਾਕਤਾਂ ਕਰ ਰਹੀਆਂ ਨੇ। ਹੋਰ ਕੀ ਕੁਝ ਕਿਹਾ ਉਹਨਾਂ ਨੇ, ਤੁਸੀਂ ਵੀ ਸੁਣੋ।
ਪ੍ਰਵਾਸ ਨੂੰ ਸਿਧਾਂਤਕ ਤੌਰ ਤੇ ਸਮਝਣ ਦੀ ਹੈ। ਜੇ ਮੈਂ ਲੰਬੀ ਕਰੂੰਗਾ ਤੇ ਸ਼ਾਇਦ ਇਹਦਾ ਕਲਿੱਪ ਕੱਟ ਕੇ ਕਿੰਨਾ ਕਰਦੇ ਹੋ ਤੁਸੀਂ। ਜੇ ਤੁਸੀਂ ਝਾਤੀ ਮਾਰ ਕੇ ਵੇਖੋਗੇ ਤੇ ਪ੍ਰਵਾਸ ਜਦੋਂ ਰੋਟੀ ਨਹੀਂ ਮਿਲਦੀ ਥਾਂ ਤੋਂ, ਜਿੱਥੇ ਰੋਟੀ ਮਿਲਦੀ ਉੱਥੇ ਜਾਂਦਾ। ਸਾਡੇ ਦੇਸ਼ 'ਚ ਵੀ ਆਬਾਦੀ ਉੱਥੇ ਵਧੀ। ਜੇ ਗੰਗਾ ਦੀ ਆਪਾਂ ਕਹਿ ਲਈਏ, ਵੀ ਇਹ ਬਿਹਾਰ ਦੀ ਕਹਿੰਦੇ ਆ ਅਸੀਂ, ਉੱਤਰ ਪ੍ਰਦੇਸ਼ ਦੀ ਕਹਿੰਦੇ ਹਾਂ, ਆਬਾਦੀ ਵੱਧ ਆ, ਤੇ ਉੱਥੇ ਰੋਟੀ ਮਿਲਦੀ ਸੀ ਤਾਂ ਹੀ ਹੈ ਨਾ। ਇਹ ਹੈ, ਜਦੋਂ ਰੋਟੀ ਨਹੀਂ ਮਿਲਦੀ ਉੱਥੋਂ ਲੋਕ ਪ੍ਰਵਾਸ ਕਰਦੇ ਆ। ਜਦੋਂ ਇੱਥੇ ਰੋਟੀ ਨਹੀਂ ਮਿਲੀ, ਲੋਕਾਂ ਨੇ ਪ੍ਰਵਾਸ ਕੀਤਾ, ਉਹ ਇੱਥੋਂ ਆਏ ਆ। ਇਹ ਇੱਥੋਂ ਦਾ ਨਹੀਂ ਨਾਰਾ, ਇਹ ਸਲੋਗਨ ਆ ਜਿਹੜਾ, ਇਹ ਫਾਈਨਾਂਸ ਕੈਪੀਟਲ ਦਾ ਸਲੋਗਨ ਆ ਕਿ ਇਹਨਾਂ ਨੂੰ ਪਾੜ ਦਿਓ। ਇੱਥੇ ਥੋੜ੍ਹੀ ਇਕੱਲਾ ਹੋ ਰਿਹਾ, ਤੇ ਅਮਰੀਕਾ 'ਚ ਮੁਜ਼ਾਹਰੇ ਹੋ ਰਹੇ ਆ, ਬਾਹਰ ਕੱਢੋ, ਆਸਟ੍ਰੇਲੀਆ 'ਚ ਮੁਜ਼ਾਹਰੇ ਹੋ ਰਹੇ ਆ ਕਿ ਇਹਨਾਂ ਨੂੰ ਬਾਹਰ ਕੱਢੋ, ਪ੍ਰਵਾਸੀਆਂ ਨੂੰ, ਇਹਨਾਂ ਨੂੰ ਆਹ ਹੱਕ ਨਾ ਦਿਓ। ਇਹ ਜਿਹੜੀ ਬੋਲੀ ਹੈ, ਇਹ ਉਹਨਾਂ ਦੀ ਬੋਲੀ ਹੈ ਜਿਹੜਾ ਫਾਈਨਾਂਸ ਕੈਪੀਟਲ।
ਪੰਜਾਬ 'ਚ ਜਿਹੜੇ ਮੁੱਦੇ ਚੱਕ ਰਹੇ ਨੇ, ਉਹਨਾਂ ਨੂੰ ਤੁਹਾਡਾ ਫਿਰ ਕੀ ਮੈਸੇਜ?
ਨਹੀਂ, ਉਹਨਾਂ ਨੂੰ ਅਸੀਂ ਇਹ ਕਹਿੰਦੇ ਹਾਂ ਕਿ ਉਹਨਾਂ ਨੂੰ ਅਸੀਂ ਪਹਿਲਾਂ ਵੀ ਇਹ ਗੱਲ ਕਹੀ ਹੈ ਤੇ ਹੁਣ ਵੀ ਕਹੀ ਹੈ, ਪਾਰਟੀ ਦੇ ਵਿੱਚ ਪੂਰੇ ਸ਼ਿੱਦਤ ਨਾਲ ਕੰਮ ਕਰਦੀ ਆ ਕਿ ਜੇ ਹੁਣ ਬਾਹਰਲਿਆਂ ਨੇ ਕਹਿਣਾ ਸ਼ੁਰੂ ਕਰਤਾ ਨਾ ਕਿ ਜੇ ਤੁਸੀਂ ਇੱਥੇ ਚੁੱਕਦੇ ਆ, ਜਿੱਦੇ ਸਾਨੂੰ ਬਾਹਰੋਂ ਕੱਢਿਆ ਫਿਰ ਕੀ ਬਣੂਗਾ ਪੰਜਾਬ ਦਾ? ਪੰਜਾਬ ਤੋਂ ਬਾਹਰ ਜਿਹੜੇ ਸਿੱਖ ਵਸਦੇ ਆ, ਜੇ ਉਹਨਾਂ ਨੂੰ ਉੱਥੋਂ ਕਹਿ ਦੇਣ ਵੀ ਇਹਨਾਂ ਨੂੰ ਜ਼ਮੀਨਾਂ ਤੋਂ ਉਖਾੜੋ, ਉਹਨਾਂ ਨੂੰ ਇੱਥੇ ਆਉਣਾ ਹੋਵੇ, ਤੇ ਮੈਂ ਇਹੀ ਕਹਿਣਾ ਇਹ ਫਾਈਨਾਂਸ ਕੈਪੀਟਲ ਦਾ ਪਾੜਨ ਦਾ ਸਲੋਗਨ ਹੈ ਜਿਹਨੂੰ ਅਸੀਂ ਹਰਾਉਣਾ ਹੋਊਗਾ। ਅਸੀਂ ਕਿਵੇਂ ਹਰਾ ਸਕਦੇ ਹਾਂ? ਜੇ ਰੁਜ਼ਗਾਰ ਦੀ ਗਰੰਟੀ ਕੰਨੀ ਵੱਧ ਗਏ ਤੇ ਇਹ ਰੌਲਾ ਮੁੱਕ ਜੂਗਾ ਕਿ ਨਹੀਂ? ਰੁਜ਼ਗਾਰ ਦੀ ਗਰੰਟੀ ਹੋ ਜਾਏ ਤਾਂ ਸਾਨੂੰ ਕਿਸੇ ਨਾਲ ਕੋਈ ਸਾੜਾ ਹੀ ਨਹੀਂ ਹੋਏਗਾ। ਅਸੀਂ ਇਹ ਕਹਿੰਦੇ ਹਾਂ ਨਾ, ਮੈਨੂੰ ਤਾਂ ਰੁਜ਼ਗਾਰ ਮਿਲੂਗਾ, ਆਹ ਰੇਹੜੀਆਂ ਦਾ ਵੀ ਖੋਹ ਲਿਆ, ਫਲਾਨਾ ਵੀ। ਜੇ ਰੁਜ਼ਗਾਰ ਦੀ ਗਰੰਟੀ, ਅੱਜ ਨੂੰ ਅਸੀਂ ਮਨਰੇਗਾ ਕਹਿੰਦੇ ਹਾਂ, ਅਸੀਂ ਜਦੋਂ ਮੋਦੀ ਆਇਆ 14 ਚ ਸ਼ੁਰੂ ਕੀਤੀ ਸੀ ਇਹ ਮੇਰਾ ਦਿੱਤਾ slogan, Bhagat Singh National Employment Guarantee Act। ਇਹਦੀ ਲੋੜ ਹੈ, ਇਹ ਸਾਰੀ ਦੁਨੀਆ 'ਚ ਇਹਦੀ ਲੋੜ ਹੈ। ਅਸੀਂ ਪਹਿਲਾਂ ਰੁਜ਼ਗਾਰ ਪ੍ਰਾਪਤੀ ਚੇਤਨਾ ਮੁਹਿੰਮ ਸੀ, ਫਿਰ ਇੱਕ ਪੜਾਅ ਤੇ ਚੇਤਨ ਕਰ ਲਈ, ਜਦੋਂ ਫਿਰ ਕਿਹਾ ਹੁਣ ਪ੍ਰਾਪਤੀ ਮੁਹਿੰਮ ਹੈ। ਹੁਣ ਅਸੀਂ ਇਹਨੂੰ ਕੰਕਰੀਟ ਕਰ ਦਿੱਤਾ ਕਿ ਹੁਣ ਕਾਨੂੰਨ ਬਣਾਉਣ ਦੀ, ਪ੍ਰਾਪਤ ਕਰਨ ਦੀ ਹੈ। ਇਹ ਅਸੀਂ ਇਹਦੇ ਤੇ ਲੜ ਰਹੇ ਹਾਂ ਤੇ ਇਹੀ ਇੱਕੋ ਇੱਕ ਹੱਲ।
ਪ੍ਰੋਸੈਸ ਤੇ ਆਉਣੇ ਬਣੇਗਾ?
ਇਹ ਅਸੀਂ ਸ਼ੁਰੂ ਕੀਤਾ ਸੀ ਪੰਜਾਬ ਤੋਂ, ਇਹ ਦੇਸ਼ ਤਿੱਕਰ ਦਾ ਨਾਅਰਾ ਬਣ ਗਿਆ। ਇਸ ਕਾਨਫਰੰਸ ਚੋਂ ਜਿਹੜੇ ਮੈਸੇਜ ਜਾਣਗੇ, ਦੇਸ਼ ਦਾ ਯੂਥ ਆ ਜਿਹੜੇ ਇਹਨੂੰ ਚੁੱਕ ਰਿਹਾ। ਅੱਗੇ ਅਸੀਂ ਕੰਨਿਆ ਕੁਮਾਰੀ ਤੋਂ ਭਗਤ ਸਿੰਘ ਦੀ ਸਮਾਧ, ਰਾਜਗੁਰੂ ਸੁਖਦੇਵ ਦੀ, ਉੱਥੋਂ ਤੱਕ ਮਾਰਚ ਕੀਤਾ ਸੀ 18 ਸੂਬਿਆਂ 'ਚ, 60 ਦਿਨ ਉਹ ਮਾਰਚ ਸੀ। ਹੁਣ ਨਵਾਂ ਜਿਹੜਾ ਮਾਰਚ ਹੋਊਗਾ, ਇਹਨੇ ਆਪਣੇ ਕੰਨੀ ਲੋਕਾਂ ਨੂੰ ਖਿੱਚ ਲੈਣਾ, ਕਿਉਂਕਿ ਚੇਤਨਾ ਦਾ ਤੇ ਲੋੜ ਦਾ ਤੇ ਜਿਹਨੂੰ ਕਹਿ ਲਈਏ ਪਦਾਰਥਵਾਦੀ ਹਕੀਕਤਾਂ ਦਾ ਨਾਅਰਾ ਹੈ, ਇਹ ਜਿੱਤੇਗਾ ਬਸ।
ਪੰਜਾਬ 'ਚ ਵੀ ਇੱਕ ਮੁੱਦਾ ਦੁਬਾਰਾ ਉੱਠ ਰਿਹਾ ਹੈ ਕਿ ਬਿਹਾਰ ਦੇ ਜਾਂ ਜਿਹੜੇ ਵੀ ਪ੍ਰਵਾਸੀ ਮਜ਼ਦੂਰ ਇੱਥੇ ਆਏ ਹੋਏ ਨੇ, ਉਹਨਾਂ ਦਾ ਵਿਰੋਧ ਹੋ ਰਿਹਾ ਹੈ, ਉਹਦਾ ਤੁਹਾਨੂੰ ਕੀ ਲੱਗਦਾ?
ਦੇਖੋ, ਅਸੀਂ ਇਹਦਾ ਸਖਤ ਵਿਰੋਧ ਕਰਦੇ ਹਾਂ। ਜਿਹੜੀਆਂ ਦੇਸ਼ ਵਿਰੋਧੀ, ਲੋਕ ਵਿਰੋਧੀ ਤਾਕਤਾਂ ਹੁੰਦੀਆਂ ਨੇ, ਇਸ ਤਰ੍ਹਾਂ ਦੀਆਂ ਘਟਨਾਵਾਂ ਨਾਲ ਮੌਕੇ ਦੀ ਤਾਕ ਦੇ ਵਿੱਚ ਰਹਿੰਦੀਆਂ ਨੇ ਵੀ ਪੰਜਾਬ ਦਾ, ਦੇਸ਼ ਦਾ ਮਾਹੌਲ ਖਰਾਬ ਕੀਤਾ ਜਾਵੇ। ਇਹ ਬਿਲਕੁਲ RSS ਵਾਲੀ ਤੇ BJP ਵਾਲੀ ਨੀਤੀ ਹੈ, ਨਫ਼ਰਤ ਦੀ ਰਾਜਨੀਤੀ ਹੈ। ਜਿਹੜੇ ਇਸ ਤਰ੍ਹਾਂ ਦੇ ਲੋਕ ਕਰਦੇ ਨੇ, ਜਿਹੜੇ ਆਈਸੋਲੇਟ ਹੁੰਦੇ ਨੇ, ਜਿਹਨਾਂ ਲੋਕ ਮੂੰਹ ਨਹੀਂ ਲਾਉਂਦੇ। ਅਸੀਂ ਕਹਿਣਾ ਚਾਹੁੰਦਾ, ਅਸੀਂ ਡਟ ਕੇ ਇਸ ਗੱਲ ਦਾ ਵਿਰੋਧ ਕਰਦੇ ਹਾਂ। ਪੰਜਾਬ ਦੀ ਇਕਨੋਮੀ ਬਹੁਤ ਵੱਡੀ ਪ੍ਰਵਾਸੀ ਮਜ਼ਦੂਰਾਂ ਦੇ ਸਿਰ ਤੇ ਨਿਰਭਰ ਕਰਦੀ ਹੈ, ਇੰਡਸਟਰੀ ਦੇ ਵਿੱਚ, ਖੇਤੀਬਾੜੀ ਦੇ ਵਿੱਚ, ਕੰਸਟਰਕਸ਼ਨ ਦੇ ਵਿੱਚ ਔਰ ਰੇਹੜੀ ਫੜ੍ਹੀ ਦਾ ਕੰਮ ਹੈ ਸਾਰਾ ਜਿਹੜਾ, ਗਲੀ ਕੂਚੀ ਦਾ ਕੰਮ ਹੈ ਜਿਹੜਾ, ਇਹ ਸਾਰਾ ਜਿੰਨਾ ਬਰੀਕੀ ਦਾ ਸਾਰਾ ਕੰਮ ਹੈ, ਉਹ ਸਾਰਾ ਕੰਮ ਪ੍ਰਵਾਸੀ ਮਜ਼ਦੂਰ ਕਰ ਰਿਹਾ। ਔਰ ਅਸੀਂ ਇਸ ਗੱਲ ਦੇ ਉੱਤੇ ਇਸੇ ਤਰ੍ਹਾਂ ਹੀ ਵਾਈਸ ਵਰਸਾ ਕਿੰਨੇ ਪੰਜਾਬੀ ਲੋਕ ਜਾ ਕੇ ਸਾਰੇ ਸੂਬਿਆਂ ਦੇ ਵਿੱਚ, ਪ੍ਰਦੇਸ਼ਾਂ, ਵਿਦੇਸ਼ਾਂ ਦੇ ਵਿੱਚ ਜਾ ਕੇ ਕੰਮ ਕਰਦੇ ਨੇ। ਜੇ ਇਸ ਤਰ੍ਹਾਂ ਸਮਾਜ ਦੇ ਵਿੱਚ ਨਫ਼ਰਤੀ ਮਾਹੌਲ ਬਣ ਜੇ, ਇਸ ਤਰ੍ਹਾਂ ਸਲੋਗਨ ਚੱਲਣ, ਇਹ ਅਨਾਰਕੀ ਦੇ ਵਿੱਚ ਬਦਲ ਜਾਂਦੀ ਹੈ ਗੱਲ। ਔਰ ਲੋਕਾਂ ਦੇ ਜਿਹੜੇ ਮੁੱਦੇ ਨੇ, ਰੁਜ਼ਗਾਰ ਦੇ ਮੁੱਦੇ ਨੇ, ਸਿਹਤ ਦੇ ਮੁੱਦੇ ਨੇ, ਵਿੱਦਿਆ ਦੇ ਮੁੱਦੇ ਨੇ, ਇਹ ਸਾਰੇ ਜਿੰਨੇ ਨਸ਼ਿਆਂ ਦੇ ਮੁੱਦੇ ਨੇ, ਇਹ ਸਾਰੇ ਮੁੱਦੇ ਜਾਂ ਜਿਹੜੇ ਸਾਡੇ ਪੰਜਾਬ ਦੇ ਬੇਸਿਕ ਮੁੱਦੇ ਨੇ, ਜਿਹੜੇ ਸਾਡੀ ਖੇਤੀ ਬਚਾਉਣ ਦਾ ਮੁੱਦਾ, ਪਾਣੀਆਂ ਦਾ ਮਾਮਲਾ, ਸਾਡੇ ਚੰਡੀਗੜ੍ਹ ਦਾ ਮਾਮਲਾ, ਪੰਜਾਬੀ ਭਾਸ਼ਾ ਦੇ ਉੱਤੇ ਬਹੁਤ ਵੱਡਾ ਹਮਲਾ, ਹਿਸਟਰੀ ਦੇ ਉੱਤੇ ਬਹੁਤ ਵੱਡਾ ਹਮਲਾ, ਅੰਧ ਵਿਸ਼ਵਾਸ ਫੈਲਾਇਆ ਜਾ ਰਿਹਾ। ਇਹ ਸਾਰੇ ਮੁੱਦੇ ਦਰਕਿਨਾਰ ਹੋ ਕੇ ਉਹ ਦੇਸ਼ ਵਿਰੋਧੀ ਤਾਕਤ ਨੇ ਜਿਹੜੀ ਇਸ ਪਾਸੇ ਨੂੰ ਖਿੱਚਣ ਦਾ ਯਤਨ ਕਰਦੇ ਨੇ। ਅਸੀਂ ਡਟ ਕੇ, ਸਾਡੀ ਪਾਰਟੀ ਦੀ ਰੈਲੀ ਨੇ ਇਹ ਸੱਦਾ ਵੀ ਦਿੱਤਾ ਵੀ ਅਸੀਂ ਇਹਨਾਂ ਅਨਾਰਕੀਆਂ ਦੇ ਖਿਲਾਫ ਅਸੀਂ ਡਟ ਕੇ ਸਟੈਂਡ ਲਿਆ ਹੋਇਆ।